ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਰਹਿਣਗੇ ਪਿਓਰ ਵਿਸਕੋਸ ਚਨੌਨ ਸ਼ਿਫੋਨ ਦਾ ਤੁਹਾਨੂੰ ਸੂਟ ਮਿਲੇਗਾ। ਐਮਬ੍ਰੋਇਡਰੀ ਕੀਤੀ ਗਈ, ਤਿੱਲਾ ਵਰਕ ਰਹੇਗਾ ਬਹੁਤ ਹੀ ਸੋਹਣਾ। ਇਹ ਤੁਸੀਂ ਮੈਚਿੰਗ ਸੂਟ ਵੀ ਬਣਾ ਸਕਦੇ ਹੋ, ਆਲ ਓਵਰ ਸੂਟ ਵੀ ਬਣਾ ਸਕਦੇ ਹੋ। ਇਹ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਫੈਬਰਿਕ ਲੈ ਸਕਦੇ ਹੋ, ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਢਾਈ ਮੀਟਰ ਤੋਂ ਘੱਟ ਨਹੀਂ ਮਿਲੇਗਾ, ਢਾਈ ਮੀਟਰ ਜਾਂ ਤੁਸੀਂ ਪੰਜ ਮੀਟਰ ਵੀ ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਇਹ ਵੀ ਤੁਹਾਨੂੰ ਸ਼ਰਟ ਐਂਡ ਬਾਟਮ the he combo ਮਿਲੇਗਾ। ਸ਼ਰਟ ਤੇ ਮਿਲੇਗੀ ਪਿਓਰ ਚਨੌਨ ਸ਼ਿਫੋਨ ਦੀ, ਐਮਬ੍ਰੋਇਡਰੀ ਰਹੇਗੀ ਸ਼ਰਟ ਦੇ ਉੱਪਰ ਫੁੱਲ। ਜਿਹੜੀ ਇਸ ਦੀ ਬਾਟਮ ਰਹੇਗੀ ਪਿਓਰ ਕਰੇਪ ਦੀ ਰਹੇਗੀ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਮਿਲੇਗੀ। ਬਹੁਤ ਹੀ ਸੋਹਣੇ ਕਲਰ ਨੇ, ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਆਏ ਹੋਏ ਨੇ। ਤੁਸੀਂ ਕੋਈ ਵੀ ਸੂਟ ਲੈ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਸ ਦਾ ਤੁਸੀਂ ਸਕਰੀਨਸ਼ਾਟ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ ਆਲ ਇੰਡੀਆ, ਇਹਨਾਂ ਸਾਰੇ ਸੂਟਾਂ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੇਗੀ। ਕਲਰ ਆਪਸ਼ਨ ਬਹੁਤ ਹੀ ਜ਼ਿਆਦਾ ਨੇ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚ ਬਾਏ ਕਰ ਸਕਦੇ ਹੋ। ਆਪਾਂ ਸਾਰੇ ਹੀ ਕਲਰ ਐਡ ਕਰ ਦਿੱਤੇ ਨੇ, ਕੋਈ ਵੀ ਸੂਟ ਤੁਸੀਂ ਲੈ ਸਕਦੇ ਹੋ। ਅਗਲੇ ਜਿਹੜੇ ਸੂਟ ਆਣਗੇ, ਇਹ ਤੁਹਾਨੂੰ ਕਰੇਪ ਦਾ, ਫੁੱਲ ਕਰੇਪ ਦਾ ਸੂਟ ਮਿਲੇਗਾ। ਪੂਰਾ ਸੂਟ ਕਰੇਪ ਦਾ ਮਿਲੇਗਾ, ਚਨੌਨ ਦਾ ਦੁਪੱਟਾ ਰਹੇਗਾ। ਹੈਂਡ ਵਰਕ ਬਹੁਤ ਹੀ ਸੋਹਣਾ ਕੀਤਾ ਗਿਆ, ਦੁਪੱਟੇ ਦੇ ਉੱਪਰ ਵੀ ਹੈਂਡ ਵਰਕ ਰਹੇਗਾ, ਨਾਲ ਲੈਸ ਲਗਾਈ ਗਈ ਹੈ। ਜਿਹੜੀ ਇਸ ਦੀ ਸ਼ਰਟ ਹੈ, ਉਸ ਦੇ ਉੱਪਰ ਵੀ ਵਰਕ ਰਹੇਗਾ, ਲੈਸ ਲਗਾਈ ਗਈ ਹੈ। ਪ੍ਰਾਈਸ ਉੱਪਰ ਲੱਗਾ ਹੋਇਆ, ਤੁਸੀਂ ਪ੍ਰਾਈਸ ਚੈੱਕ ਕਰੋ, ਆਪਣੇ ਲਈ ਸੂਟ ਬੁੱਕ ਕਰਾ ਸਕਦੇ ਹੋ। ਸ਼ਿਪਿੰਗ ਸਾਰੇ ਸੂਟਾਂ ਤੁਹਾਨੂੰ ਫ੍ਰੀ ਮਿਲੇਗੀ। ਇਹਨਾਂ ਵਿੱਚ ਆਪਾਂ ਲਾਈਟ ਕਲਰ ਵੀ ਐਡ ਕੀਤੇ ਹੋਏ ਨੇ ਤੇ ਡਾਰਕ ਕਲਰ ਵੀ ਰਹਿਣਗੇ। ਬਹੁਤ ਹੀ ਸਾਰੇ ਕਲਰ ਨੇ, ਸਾਰੇ ਕਲਰ ਆਪਾਂ ਐਡ ਕਰ ਦਿੱਤੇ ਨੇ, ਤੁਸੀਂ ਕੋਈ ਵੀ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਤੁਹਾਨੂੰ ਪਿਓਰ ਜੋਰਜੱਟ ਟਿਸ਼ੂ ਦਾ ਤੁਹਾਨੂੰ ਸੂਟ ਮਿਲੇਗਾ, ਬਹੁਤ ਹੀ ਸੋਹਣਾ। ਇਸ ਦੇ ਉੱਪਰ ਵੀ ਐਮਬ੍ਰੋਇਡਰੀ ਰਹੇਗੀ ਬਹੁਤ ਹੀ ਪਿਆਰੀ। ਇਹ ਵੀ ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਬਾਟਮ ਵੀ ਤੁਹਾਨੂੰ ਪਿਓਰ ਜੋਰਜੱਟ ਟਿਸ਼ੂ ਦੀ ਤੁਹਾਨੂੰ ਬਾਟਮ ਮਿਲੇਗੀ। ਪ੍ਰਾਈਸ ਸਾਰੇ ਸੂਟਾਂ ਦਾ ਲੱਗਾ ਹੋਇਆ, ਤੁਸੀਂ ਪਰ ਮੀਟਰ ਦੇ ਹਿਸਾਬ ਨਾਲ ਇਹ ਵੀ ਫੈਬਰਿਕ ਲੈ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।